ਪੁੱਤ, ਜ਼ਿੰਦਗੀ ਦੇ ਵਿੱਚ ਕਈ ਵਾਰ ਇਹੋ ਜਿਹੇ ਇਨਸਾਨ ਜਾਂ ਦੋਸਤ ਮਿਲਦੇ ਆ ਜਿਹੜੇ ਕਿਸੇ ਨੂੰ ਨੀਵਾਂ ਵਿਖਾ ਕੇ ਉਹਨਾਂ ਨੂੰ ਖੁਸ਼ੀ ਬਹੁਤ ਮਿਲਦੀ ਆ, ਹਨਾ, ਕਿਸੇ ਦਾ ਮਨ ਦੁਖੀ ਕਰਕੇ। ਕਦੇ ਵੀ ਅਜਿਹੇ ਇਨਸਾਨਾਂ ਦਾ ਗੁੱਸਾ ਨਹੀਂ ਕਰਨਾ, ਜੀਵਨ ਦੇ ਵਿੱਚ ਅੱਗੇ ਵਧਣਾ ਤੇ ਕੁਛ ਵੀ ਪਰਤ ਕੇ ਜਵਾਬ ਨਹੀਂ ਦੇਣਾ ਮੋੜ ਕੇ, ਠੀਕ ਆ? ਕਿਉਂਕਿ ਵਾਹਿਗੁਰੂ ਦਾ ਨਾਮ ਜਪਣਾ, ਜਿਹੜਾ ਵੀ ਇਨਸਾਨ ਤੁਹਾਨੂੰ ਨੀਵਾਂ ਦਿਖਾਉਂਦਾ ਨਾ, ਉਹਨੂੰ ਜਵਾਬ ਆਪੇ ਅਕਾਲ ਪੁਰਖ ਦਿੰਦੇ ਹੁੰਦੇ ਆ, ਕਿਉਂਕਿ ਉਹ ਆਪਣੇ ਮਾਤਾ ਪਿਤਾ ਨੇ, ਠੀਕ ਆ? ਤੇ ਜਦੋਂ ਗੁਰੂ ਸਾਹਿਬ ਦੇ ਬੱਚਿਆਂ ਨੂੰ ਕੋਈ ਵੀ ਤੰਗ ਪਰੇਸ਼ਾਨ ਕਰਦਾ ਨਾ, ਫਿਰ ਉਹਦਾ ਜਵਾਬ ਗੁਰੂ ਸਾਹਿਬ ਆਪੇ ਹੀ ਦਿੰਦੇ ਆ, ਠੀਕ ਆ? ਤੇ ਬਹੁਤ ਥਾਵਾਂ ਤੇ ਸਹਿਣਸ਼ੀਲਤਾ ਰੱਖਣੀ ਆ, ਚੁੱਪ ਰਹਿਣਾ, ਠੀਕ ਆ? ਜਦੋਂ ਪਤਾ ਵੀ ਹੋਵੇ ਕਿ ਕੋਈ ਇਨਸਾਨ ਸਾਨੂੰ ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ ਬਿਨਾਂ ਵਜ੍ਹਾ ਤੋਂ, ਠੀਕ ਹੈ ਨਾ, ਤੇ ਉਦੋਂ ਗੁੱਸੇ ਵਿੱਚ ਨਹੀਂ ਆਉਣਾ, ਸ਼ਾਂਤ ਰਹਿਣਾ ਤੇ ਉਸ ਪਰਮਾਤਮਾ ਨੂੰ ਯਾਦ ਕਰਨਾ ਤੇ ਉਹਦੇ ਤੇ ਹੀ ਸਾਰਾ ਕੁਝ ਛੱਡ ਦੇਣਾ, ਫਿਰ ਹਿਸਾਬ ਕਿਤਾਬ ਆਪੇ ਹੀ ਉਹ ਕਰਦਾ ਹੁੰਦਾ, ਠੀਕ ਆ?